ਸੀਨੀਅਰ ਪੁਲਿਸ ਕਪਤਾਨ ਦਫ਼ਤਰ ਵਿੱਚ ਫਤਿਹਗੜ੍ਹ ਸਾਹਿਬ ਦੇ ਨਵੇਂ ਐਸਐਸਪੀ ਸੁਭਮ ਅਗਰਵਾਲ ਨੇ ਆਪਣਾ ਅਹੁਦਾ ਸੰਭਾਲਿਆ ਹੈ। ਅਹੁਦਾ ਸੰਭਾਲਣ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਉਹ ਨਤਮਸਤਕ ਹੋਏ। ਇਸ ਉਪਰੰਤ ਉਹਨਾਂ ਨੇ ਅਹੁਦਾ ਸੰਭਾਲਿਆ। ਇਸ ਤੋਂ ਪਹਿਲਾਂ ਉਹ ਡੀਸੀਪੀ ਲੁਧਿਆਣਾ ਇਨਵੈਸਟੀਗੇਸ਼ਨ ਦੇ ਵਜੋਂ ਆਪਣੀ ਸੇਵਾਵਾਂ ਨਿਭਾ ਚੁੱਕੇ ਹਨ। ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਜਗ੍ਹਾ ਤੇ ਆਏ ਸੁਭਮ ਅਗਰਵਾਲ ਨੇ ਕਿਹਾ ਹੈ ਕਿ ਜ਼ਿਲ੍ਹੇ ਦੇ ਵਿੱਚੋਂ ਨਸ਼ਾ ਖਤਮ ਕਰਨਾ ਉਹਨਾਂ ਦੀ ਪਹਿਲ ਹੋਵੇਗੀ ਅਤੇ ਕਿਸੇ ਨੂੰ ਵੀ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਮੌਕੇ ਤੇ ਐਸਐਸਪੀ ਸੁਭਮ ਅਗਰਵਾਲ ਨੇ ਦਫ਼ਤਰ ਪੁੱਜਣ ਤੇ ਪੰਜਾਬ ਪੁਲਿਸ ਦੀ ਟੁਕੜੀ ਦੇ ਕੋਲੋਂ ਗਾਰਡ ਆਫ ਆਨਰ ਵੀ ਲਿਆ ਗਿਆ।
ਸ਼ਹੀਦਾਂ ਦੀ ਧਰਤੀ ਤੇ ਸੇਵਾ ਕਰਨ ਦਾ ਮੌਕਾ ਮਿਲਿਆ, ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅਤੇ ਅੱਜ ਮੈਂ ਇੱਥੇ ਅ, ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਅਸੀਂ ਮੈਂ ਸਭ ਤੋਂ ਪਹਿਲਾਂ ਇੱਥੇ ਮੱਥਾ ਟੇਕਣ ਆਇਆ ਸੀ, ਤਾਂ ਕਿ ਇਹ ਜਿਹੜੀ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੱਥੇ ਅ, ਇੱਥੋਂ ਆਸ਼ੀਰਵਾਦ ਲੈ ਕੇ ਫਿਰ ਜਿਹੜੀ ਹੈਗੀ ਆ ਅ, ਜਿਹੜੀ ਜਨਤਾ ਦੀ ਸੇਵਾ ਦਾ ਕੰਮ ਫਿਰ ਅੱਗੇ ਆਪਾਂ ਸ਼ੁਰੂ ਸ਼ੁਰੂ ਕਰ ਸਕੀਏ। ਅਤੇ ਇੱਥੇ ਜਿਹੜਾ ਮ- ਗੁਰਦੁਆਰਾ ਸਾਹਿਬ ਦੇ ਜਿਹੜੀ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ ਅਤੇ ਇਹਨਾਂ ਨਾਲ ਵੀ ਸਾਡੀ ਬੜੀ ਡਿਟੇਲ 'ਚ ਚਰਚਾ ਹੋਈ।
ਜੀ,
ਅਤੇ ਮੈਂ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਮੇਰੇ ਵੱਲੋਂ ਮੈਂ ਆਸ਼ਵਾਸਨ ਦੇਣਾ ਕਿ ਮੈਂ ਆਪਣੇ ਪੂਰੇ ਆਪਣਾ ਹੰਡਰਡ ਪਰਸੈਂਟ ਇੱਥੇ ਦੇਊਂਗਾ ਅਤੇ ਮੈਂ ਉਮੀਦ ਕਰਦਾ ਲੋਕਾਂ ਦਾ ਸਾਡੇ ਨਾਲ ਕੋਆਪਰੇਸ਼ਨ ਰਹੇ, ਤਾਂ ਕਿ ਅਸੀਂ ਜਿਸ ਤਰੀਕੇ ਨਾਲ ਫਤਿਹਗੜ੍ਹ ਸਾਹਿਬ ਪਿਛਲੇ ਕਈ ਸਾਲਾਂ ਤੋਂ, ਕਾਫੀ ਸਮਾਂ ਤੋਂ ਇੱਕ ਪੀਸਫੁਲ ਡਿਸਟ੍ਰਿਕਟ ਦੇ ਤੌਰ 'ਤੇ ਚੱਲਦਾ ਆ ਰਿਹਾ, ਅੱਗੇ ਵੀ ਇਸੀ ਤਰੀਕੇ ਨਾਲ ਚੱਲਦਾ ਰਹੇ ਅਤੇ ਖੁਸ਼ਹਾਲ ਰਹੇ।
ਮੁੱਖ ਆਦੇਸ਼ ਕੀ ਰਹੂਗਾ ਜੀ ਤੁਹਾਡੇ ਵੱਲੋਂ?
ਦੇਖੋ ਜੀ, ਮੇਰਾ ਲੋਕਾਂ ਨੂੰ ਤਾਂ ਇਹੀ ਹੈ ਕਿ ਤੁਸੀਂ ਅ, ਅ, ਕੋਈ ਵੀ ਤੁਹਾਨੂੰ ਜੇ ਐਂਟੀ ਸੋਸ਼ਲ ਐਲੀਮੈਂਟ ਦੇ ਬਾਰੇ ਪਤਾ ਲੱਗਦਾ, ਕਿਸੇ ਵੀ ਤਰੀਕੇ ਦੀ ਜਿਹੜੀ ਹੈ ਐਂਟੀ ਜਿਹੜੀ ਇਲੀਗਲ ਐਕਟੀਵਿਟੀ ਦੇ ਬਾਰੇ ਪਤਾ ਲੱਗਦਾ, ਤੁਸੀਂ ਸਾਨੂੰ ਫੌਰੀ ਤੌਰ 'ਤੇ ਦੱਸੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਕੌਨਫੀਡੈਂਸ਼ੀਅਲ ਰੱਖੀ ਜਾਊਗੀ ਅਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਸਮੇਂ ਸਿਰ ਉਸ 'ਤੇ ਕਰਾਂਗੇ। ਐਟ the same time ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ ਆ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡੇ ਸ਼ਹਿਰ ਦੇ ਵਿੱਚ, ਸਾਡੇ ਸੂਬੇ ਦੇ ਵਿੱਚ, ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਜੇ ਅਗਰ ਅ, ਮਾੜੀ ਹਰਕਤ ਕਰਦੇ ਹੋ ਤੇ ਸਾਡੀ ਨਿਗਾਹ ਤੁਹਾਡੇ 'ਤੇ ਹੈ। ਅਸੀਂ ਜਿੱਥੇ ਵੀ ਤੁਸੀਂ ਹੋਵੋਗੇ, ਉੱਥੋਂ ਲਾ ਕੇ ਫੜ ਕੇ ਅੰਦਰ ਤੁਹਾਨੂੰ ਅਸੀਂ ਦੇ ਦਾਂਗੇ। Thank
ਠੀਕ ਹੈ sir, thank you sir.
Aone Punjabi T V ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ। ਸੀਨੀਅਰ ਪੁਲਿਸ ਕਪਤਾਨ ਦਫ਼ਤਰ ਵਿੱਚ ਫਤਿਹਗੜ੍ਹ ਸਾਹਿਬ ਦੇ ਨਵੇਂ ਐਸਐਸਪੀ ਸੁਭਮ ਅਗਰਵਾਲ ਨੇ ਆਪਣਾ ਅਹੁਦਾ ਸੰਭਾਲਿਆ ਹੈ। ਅਹੁਦਾ ਸੰਭਾਲਣ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਉਹ ਨਤਮਸਤਕ ਹੋਏ। ਇਸ ਉਪਰੰਤ ਉਹਨਾਂ ਨੇ ਅਹੁਦਾ ਸੰਭਾਲਿਆ। ਇਸ ਤੋਂ ਪਹਿਲਾਂ ਉਹ ਡੀਸੀਪੀ ਲੁਧਿਆਣਾ ਇਨਵੈਸਟੀਗੇਸ਼ਨ ਦੇ ਵਜੋਂ ਆਪਣੀ ਸੇਵਾਵਾਂ ਨਿਭਾ ਚੁੱਕੇ ਹਨ। ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਜਗ੍ਹਾ ਤੇ ਆਏ ਸੁਭਮ ਅਗਰਵਾਲ ਨੇ ਕਿਹਾ ਹੈ ਕਿ ਜ਼ਿਲ੍ਹੇ ਦੇ ਵਿੱਚੋਂ ਨਸ਼ਾ ਖਤਮ ਕਰਨਾ ਉਹਨਾਂ ਦੀ ਪਹਿਲ ਹੋਵੇਗੀ ਅਤੇ ਕਿਸੇ ਨੂੰ ਵੀ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਮੌਕੇ ਤੇ ਐਸਐਸਪੀ ਸੁਭਮ ਅਗਰਵਾਲ ਨੇ ਦਫ਼ਤਰ ਪੁੱਜਣ ਤੇ ਪੰਜਾਬ ਪੁਲਿਸ ਦੀ ਟੁਕੜੀ ਦੇ ਕੋਲੋਂ ਗਾਰਡ ਆਫ ਆਨਰ ਵੀ ਲਿਆ ਗਿਆ।
ਸ਼ਹੀਦਾਂ ਦੀ ਧਰਤੀ ਤੇ ਸੇਵਾ ਕਰਨ ਦਾ ਮੌਕਾ ਮਿਲਿਆ, ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅਤੇ ਅੱਜ ਮੈਂ ਇੱਥੇ ਅ, ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਅਸੀਂ ਮੈਂ ਸਭ ਤੋਂ ਪਹਿਲਾਂ ਇੱਥੇ ਮੱਥਾ ਟੇਕਣ ਆਇਆ ਸੀ, ਤਾਂ ਕਿ ਇਹ ਜਿਹੜੀ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੱਥੇ ਅ, ਇੱਥੋਂ ਆਸ਼ੀਰਵਾਦ ਲੈ ਕੇ ਫਿਰ ਜਿਹੜੀ ਹੈਗੀ ਆ ਅ, ਜਿਹੜੀ ਜਨਤਾ ਦੀ ਸੇਵਾ ਦਾ ਕੰਮ ਫਿਰ ਅੱਗੇ ਆਪਾਂ ਸ਼ੁਰੂ ਸ਼ੁਰੂ ਕਰ ਸਕੀਏ।
ਤੇ ਇੱਥੇ ਜਿਹੜਾ ਮ- ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ ਤੇ ਇਹਨਾਂ ਨਾਲ ਵੀ ਸਾਡੀ ਬੜੀ ਡਿਟੇਲ 'ਚ ਚਰਚਾ ਹੋਈ ਤੇ ਅ, ਮੈਂ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਮੇਰੇ ਵੱਲੋਂ ਮੈਂ ਆਸ਼ਵਾਸਨ ਦੇਣਾ ਕਿ ਮੈਂ ਆਪਣੇ ਪੂਰੇ ਆਪਣਾ ਹੰਡਰਡ ਪਰਸੈਂਟ ਇੱਥੇ ਦੇਊਂਗਾ ਤੇ ਮੈਂ ਉਮੀਦ ਕਰਦਾ ਲੋਕਾਂ ਦਾ ਸਾਡੇ ਨਾਲ ਕੋਆਪਰੇਸ਼ਨ ਰਵੇ, ਤਾਂ ਕਿ ਅਸੀਂ ਜਿਸ ਤਰੀਕੇ ਨਾਲ ਫਤਿਹਗੜ੍ਹ ਸਾਹਿਬ ਪਿਛਲੇ ਕਈ ਸਾਲਾਂ ਤੋਂ, ਕਾਫੀ ਸਮਾਂ ਤੋਂ ਇੱਕ ਪੀਸਫੁਲ ਡਿਸਟ੍ਰਿਕਟ ਦੇ ਤੌਰ 'ਤੇ ਚੱਲਦਾ ਆ ਰਿਹਾ, ਅੱਗੇ ਵੀ ਇਸੀ ਤਰੀਕੇ ਨਾਲ ਅ, ਚੱਲਦਾ ਰਹੇ ਤੇ ਖੁਸ਼ਹਾਲ ਰਹੇ।
ਜੀ। ਮੁੱਖ ਆਦੇਸ਼ ਕੀ ਰਹੂਗਾ ਜੀ ਤੁਹਾਡਾ ਪਹਿਲੇ?
ਦੇਖੋ ਜੀ, ਮੇਰਾ ਲੋਕਾਂ ਨੂੰ ਤਾਂ ਇਹੀ ਹੈ ਕਿ ਤੁਸੀਂ ਅ, ਅ, ਕੋਈ ਵੀ ਤੁਹਾਨੂੰ ਜੇ ਐਂਟੀ ਸੋਸ਼ਲ ਐਲੀਮੈਂਟ ਦੇ ਬਾਰੇ ਪਤਾ ਲੱਗਦਾ ਹੈ, ਕਿਸੇ ਵੀ ਤਰੀਕੇ ਦੀ ਜਿਹੜੀ ਹੈ ਐਂਟੀ ਜਿਹੜੀ ਇਲੀਗਲ ਐਕਟੀਵਿਟੀ ਦੇ ਬਾਰੇ ਪਤਾ ਲੱਗਦਾ, ਤੁਸੀਂ ਸਾਨੂੰ ਫੌਰੀ ਤੌਰ 'ਤੇ ਦੱਸੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਕੌਨਫੀਡੈਂਸ਼ੀਅਲ ਰੱਖੀ ਜਾਊਗੀ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਸਮੇਂ ਸਿਰ ਉਸ 'ਤੇ ਕਰਾਂਗੇ। ਐਟ the same time ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ ਆ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡੇ ਸ਼ਹਿਰ ਦੇ ਵਿੱਚ, ਸਾਡੇ ਸੂਬੇ ਦੇ ਵਿੱਚ, ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਜੇ ਅਗਰ ਅ, ਮਾੜੀ ਹਰਕਤ ਕਰਦੇ ਹੋ ਤੇ ਸਾਡੀ ਨਿਗਾਹ ਤੁਹਾਡੇ 'ਤੇ ਹੈ। ਅਸੀਂ ਜਿੱਥੇ ਵੀ ਤੁਸੀਂ ਹੋਵੋਗੇ, ਉੱਥੋਂ ਲਾ ਕੇ ਫੜ ਕੇ ਅੰਦਰ ਤੁਹਾਨੂੰ ਅਸੀਂ ਦੇ ਦਾਂਗੇ। Thank
ਠੀਕ ਹੈ sir, thank you sir.
Aone Punjabi T V ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।